ਪੀਪੀਟੀ ਨਿਊਜ਼ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਫਰੀਦਕੋਟ ਸਰਕਾਰੀ ITI ਕਾਲਜ ਦੇ ਵਿੱਚੋਂ ਸਮਾਨ ਹੋਇਆ ਚੋਰੀ, ਪੁਲਿਸ ਨੇ ਕੀਤਾ ਮਾਮਲਾ ਦਰਜ, ਗ- ਦੋਸ਼ੀ ਗ੍ਰਿਫਤਾਰ। ਡੀਐਸਪੀ ਤਰਲੋਚਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਰਕਾਰੀ ITI ਕਾਲਜ ਫਰੀਦਕੋਟ ਦੇ ਵਿੱਚੋਂ ਕੁਝ ਨੌਜਵਾਨ ਦੇ ਵੱਲੋਂ ਸਮਾਨ ਚੋਰੀ ਕੀਤਾ ਗਿਆ ਸੀ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਸਐਸਪੀ ਨਿਰਦੇਸ਼ਾਂ ਅਨੁਸਾਰ ਜੋ ਮਾੜੇ ਅਨਸਰ ਉਹਨਾਂ ਵ- ਦੇ ਖਿਲਾਫ ਵਿੱਢੀ ਹੋਈ ਕਾਰਵਾਈ ਦੇ ਕਰਦਿਆਂ ਹੋਇਆ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਕੋਲੋਂ ਜੋ ITI ਕਾਲਜ ਦੇ ਵਿੱਚੋਂ ਸਮਾਨ ਚੋਰੀ ਕੀਤਾ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ ਅਤੇ ਪਰਚਾ ਦਰਜ ਕਰਕੇ ਇਸ ਦੀ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੋਰ ਕੀ ਕਿਹਾ ਡੀਐਸਪੀ ਤਰਲੋਚਨ ਨੇ ਇਸ ਸਾਰੇ ਮਾਮਲੇ ਦੇ ਬਾਰੇ, ਆਓ ਉਹਨਾਂ ਤੋਂ ਕੋਲੋਂ ਸੁਣਦੇ ਹਾਂ।
ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨਮਾਈ ਹੇਠ ਜਿਹੜੇ ਮਾੜੇ ਅਨਸਰਾਂ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਰਹੇ ਅ, ਕਰਦੇ ਆ ਰਹੇ ਹਾਂ। ਕੋਈ ਵੀ ਕ੍ਰਾਈਮ ਹੁੰਦਾ ਸਾਡੇ ਅ, ਜ਼ਿਲ੍ਹੇ ਦੇ ਵਿੱਚ, ਸਾਡੇ ਵੱਲੋਂ ਉਸੇ ਟਾਈਮ ਇਹਨੂੰ ਟ੍ਰੇਸ ਕੀਤਾ ਜਾਂਦਾ। ਤੇ ਇਸ ਸੰਬੰਧ ਵਿੱਚ ਇੱਕ ਸਾਡੇ ITI ਜਿਹੜਾ ਇੱਥੇ ਸਿਖਲਾਈ ਸੰਸਥਾ ਹੈ, ਉਸ ਦੀ ਜਿਹੜੀ ਇੱਕ ਸਿਕਿਉਰਿਟੀ ਵੱਲੋਂ, ਸਿਕਿਉਰਿਟੀ ਅਫਸਰ ਵੱਲੋਂ ਇੱਕ ਦਰਖਾਸਤ ਸਾਨੂੰ ਆਈ ਸੀ ਵੀ ਜਿਸ ਦੇ ਵਿੱਚ ਵਿਕਰਮ ਕੁਮਾਰ ਉਰਫ ਵਿੱਕੀ, ਜੋ ਅ, ਅ, ਇਹਨਾਂ ਨੇ ਬਾਈ ਨੌ ਨੂੰ ਅਤੇ ਪੱਚੀ ਨੌ ਨੂੰ ਇਹਨੇ ਅ, ਉਸ ITI ਦੀ ਸੰਸਥਾ ਦੀਆਂ ਕੋਈ ਗਰਿੱਲਾਂ ਤੇ ਪਾਈਪਾਂ ਚੋਰੀ ਕਰਕੇ ਲੈ ਜਾਂਦਾ ਸੀ ਤੇ ਅ, ਵੇਚਦਾ ਸੀ। ਤੇ ਜੋ ਅਸੀਂ ਇਹਨੂੰ ਅ, ਇਸ ਤੇ ਮੁਕੱਦਮਾ ਨੰਬਰ ਮੁਕੱਦਮਾ ਰਜਿਸਟਰ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਇਸ ਦੀ ਭਾਲ ਕਰ ਰਹੇ ਸੀ। ਜਦੋਂ ਇਸ ਨੂੰ ਅ, ਅਸੀਂ ਅ, ਰੰਗੇ ਹੱਥੀਂ ਪਕੜਿਆ ਗਿਆ ਤਾਂ ਇਸ ਕੋਲੋਂ ਸਾਨੂੰ ਪੱਚੀ ਤੀਹ ਕਿਲੋ ਅ, ਜਿਹੜੀਆਂ ਵਜਨ ਦੀਆਂ ਲੋਹੇ ਦੀਆਂ ਪਾਈਪਾਂ ਤੇ ਤਿੰਨ ਲੋਹੇ ਦੀਆਂ ਗਰਿੱਲਾਂ ਜਿਹੜੀਆਂ ਇਹਨੇ ITI ਦੀ ਚੋਰੀ ਕੀਤੀਆਂ ਤੇ ਕੁਝ ਇਹਨੇ ਹੋਰ ਵੀ ਸਮਾਨ ਚੋਰੀ ਕੀਤਾ ਸੀ, ਉਹ ਵੀ ਸਾਨੂੰ ਬਰਾਮਦ ਕੀਤਾ ਜਿਹੜਾ ਹੋਰ ਸਾਈਟ ਤੋਂ ਚੋਰੀ ਕੀਤਾ। ਇਹਨੂੰ ਅਸੀਂ ਅੱਜ ਮਾਨਯੋਗ ਅ, ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਕਿ ਇਸ ਨੇ ਹੋਰ ਕਿੰਨੀਆਂ ਕੋਈ ਇੱਥੇ ਜਿਹੜੀਆਂ ਇਸ ਤਰੀਕੇ ਦੀਆਂ ਚੋਰੀਆਂ ਨੇ, ਜਿਹੜੀਆਂ ਲੋਹੇ ਵੇਚਣ ਵਾਲੀਆਂ ਚੋਰੀਆਂ ਜਾਂ ਅ, ਹੋਰ ਵੀ ਕੋਈ ਚੋਰੀਆਂ ਨੇ, ਕਿੰਨੀਆਂ ਕੀਤੀਆਂ ਹੋਈਆਂ ਨੇ। ਤੇ ਇਹ ਸਾਡਾ ਇਨਵੈਸਟੀਗੇਸ਼ਨ ਪਾਰਟ ਹੈ। ਤੇ ਇਸ ਜਿਹੜਾ ਦੋਸ਼ੀ ਵਿਕਰਮਜੀਤ ਹੈ, ਇਸ ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ। ਇਹ ਉਨੱਤੀ ਇੱਕ ਪੱਚੀ ਨੂੰ ਜਿਹੜਾ ਜੇਲ੍ਹ ਚੋਂ ਬਾਹਰ ਆਇਆ ਸੀ ਤੇ ਇਸੇ ਕ੍ਰਾਈਮ ਨਾਲ ਵੀ ਚੋਰੀਆਂ ਲਈ ਜਿਹੜੀ ਇਹਦੀ ਗਿਣਤੀ ਹੈ। ਤੇ ਹੁਣ ਅਸੀਂ ਫਿਰ ਦੁਬਾਰਾ ਇਹਨੂੰ ਸਖਤੀ ਨਾਲ ਪੁੱਛਗਿੱਛ ਕਰਾਂਗੇ।